ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਸਭ ਤੋਂ ਪਹਿਲਾਂ ਸਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਮੈਂ ਇਸ ਵਕਤ ਪਹੁੰਚਿਆ ਜਵਾਹਰ ਸਿੰਘ ਵਾਲਾ ਚੌਂਕ, ਨਿਹਾਲ ਸਿੰਘ ਵਾਲਾ ਦੇ ਨਜ਼ਦੀਕ, ਜਿੱਥੇ ਜਿਹੜੀ ਨੈਸ਼ਨਲ ਹਾਈਵੇ ਬਣ ਰਹੀ ਹੈ NH 254। ਇਸ ਨੈਸ਼ਨਲ ਹਾਈਵੇ ਨੂੰ ਲੈ ਕੇ ਜਿਹੜਾ ਲੋਕਾਂ ਵਿਚਕਾਰ ਜਿਹੜੀ ਸਥਿਤੀ ਹੈ, ਬਹੁਤੀ ਸਪਸ਼ਟ ਜਾਂ ਸੰਤੁਸ਼ਟ ਨਜ਼ਰ ਨਹੀਂ ਆ ਰਹੀ। ਭਾਵੇਂ ਮਸਲਾ ਖਾਈ ਪਿੰਡ ਦਾ ਹੋਵੇ, ਉੱਥੇ ਵੀ ਲੋਕ ਜਿਹੜੇ ਅਸੰਤੁਸ਼ਟ ਨਜ਼ਰ ਆਏ ਹੈ। ਤੇ ਉਸ ਤੋਂ ਬਾਅਦ ਜਵਾਹਰ ਸਿੰਘ ਵਾਲਾ ਨਜ਼ਦੀਕ ਇੱਥੇ ਜਿਹੜੇ ਘਰ, ਦੁਕਾਨਾਂ ਜਿਹੜੀਆਂ NH 254 ਦੇ ਵਿੱਚ ਆਈਆਂ, ਉਹਨਾਂ ਨੂੰ ਲੈ ਕੇ ਅੱਜ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਆਤਮਾ ਸਿੰਘ ਜੀ ਧੂਰਕੋਟ ਆਪਣੀ ਸਮੁੱਚੀ ਜਥੇਬੰਦੀ ਦੇ ਨਾਲ ਅੱਜ ਉਹਨਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਾਰਨ ਕੀ ਹੈ, ਇਹ ਆਪਾਂ ਜਿਹੜੀ ਗੱਲਬਾਤ ਕਰਦੇ ਆ।
ਬਲਾਕ ਪ੍ਰਧਾਨ।
ਬਲਾਕ ਪ੍ਰਧਾਨ ਜੀ ਵੀ ਸਾਡੇ ਨਾਲ ਹੈ। ਬਾਈ ਜੀ, ਕੀ ਨਾਮ ਹੈ? ਇਕਬਾਲ ਸਿੰਘ ਜੀ। ਪਹਿਲਾਂ ਇਕਬਾਲ ਸਿੰਘ ਜੀ ਨਾਲ ਗੱਲ ਕਰਦੇ ਆ। ਇਕਬਾਲ ਸਿੰਘ ਜੀ, ਇਹ ਮਸਲਾ ਹੈ ਜਿਹੜਾ NH 254 ਦਾ, ਇਹਦੀ ਜਿਹੜੀ ਐਕਵਾਇਰਿੰਗ ਦਾ ਕੰਮ ਹੈ ਜਿਹੜਾ, ਉਹ ਕਈ ਥਾਵਾਂ ਤੇ ਮੁਕੰਮਲ ਹੋ ਚੁੱਕਿਆ ਹੈ। ਮੇਰੇ ਖਿਆਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇੱਥੇ ਜਵਾਹਰ ਸਿੰਘ ਵਾਲਾ ਹੀ ਬਾਕੀ ਰਹਿ ਗਿਆ, ਬਾਕੀ ਤਾਂ ਉਹ ਹੋ ਗਿਆ।
ਅੱਗੋਂ ਪਿੱਛੋਂ ਹੋ ਹੀ ਜਾਂਦਾ।
ਹੋ ਹੀ ਜਾਂਦਾ।
ਹਾਂਜੀ।
ਕੀ ਮਸਲਾ ਹੈ, ਕੀ ਕਾਰਨ ਹੈ ਕਿ ਅੱਜ ਤੁਹਾਨੂੰ ਫੇਰ ਇੱਕ ਵਾਰ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ, ਤੁਹਾਨੂੰ ਮੀਡੀਆ ਦੀ ਸਾਹਮਣੇ ਆਉਣਾ ਪੈ ਰਿਹਾ, ਜਨਤਾ ਦੀ ਕਚਹਿਰੀ 'ਚ ਜਾਣਾ ਪੈ ਰਿਹਾ, ਕੀ ਕਾਰਨ ਹੈ?
ਇਹ ਪ੍ਰਦੀਪ ਜੀ, ਗੱਲ ਇਹ ਹੈ, ਗੱਲ ਹੈਗਾ, ਸਿਰਫ ਗੱਲ ਹੈਗੀ ਧੱਕੇ ਦੀ। ਜਿਹੜੀ ਆਹ ਜ਼ਮੀਨ ਆ ਜਿਹਦੇ ਵਿੱਚ ਆਪਾਂ ਖੜੇ ਆ, ਇਹ ਇਹਨਾਂ ਨੇ ਕਮਰਸ਼ੀਅਲ ਚੋਂ ਕੱਢ ਕੇ ਦੂਜੇ ਪਾਤੀ ਇਹਨੇ, ਖੇਤਾਂ ਵਾਲੇ ਰੇਟ 'ਚ ਪਾਈ ਵੀ ਹੈ। ਚਲੋ, ਆਪਣੇ ਜਿਹੜੇ ਪਿੰਡਾਂ ਦੇ ਲੋਕ ਆ ਜਾਂ ਕੁਝ ਵੀ ਆ, ਇਹਨਾਂ ਨੂੰ ਇੰਨਾ ਨਹੀਂ ਨੌਲੇਜ ਪਹਿਲਾਂ ਤੋਂ ਵੀ ਸਾਈਨ ਕਰਵਾ ਲੈਂਦੇ ਆ, ਤੁਹਾਨੂੰ ਦੋ ਵਾਰੀ ਪੈਸੇ ਮਿਲਣਗੇ, ਤਿੰਨ ਵਾਰੀ ਮਿਲਣਗੇ ਕਰਕੇ ਝੂਠੇ ਝਾਂਸਿਆਂ 'ਚ ਲੈ ਕੇ ਆਪਣੇ ਲੋਕ ਉਸ ਤਰ੍ਹਾਂ ਵਿਸ਼ਵਾਸ ਕਰ ਲੈਂਦੇ ਆ ਇਹਨਾਂ ਤੇ। ਬਾਅਦ ਦੇ ਵਿੱਚ ਇਹਦੇ 'ਚ ਕੀ ਹੋਇਆ, ਇਹਨਾਂ ਨੇ ਇਹਨੂੰ ਕਮਰਸ਼ੀਅਲ ਚੋਂ ਕੱਢ ਕੇ 33,000 ਰੁਪਈਆ, ਆਹ ਇਹਦਾ 33,000 ਰੁਪਈਆ ਮਰਲੇ ਦਾ ਦੇ ਰਹੇ ਆ। ਦੱਸੋ, ਕਿਤੇ ਪਿੰਡਾਂ ਦੇ ਵਿੱਚ ਵੀ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਰੇਟ ਆ ਮਰਲੇ ਦਾ। ਬਿਲਕੁਲ। ਇਹ ਤਾਂ ਰੋਡ ਦਾ ਜਗ੍ਹਾ ਨਾ, ਫਿਰ ਇਹ ਘੱਟ ਤੋਂ ਘੱਟ 19-20 ਦੀ ਇਹ ਸਾਰੀ ਬਗਲ ਵੱਜਿਆ ਹੋਇਆ। ਦੁਕਾਨਾਂ ਪਈਆਂ ਹੋਈਆਂ, ਰੇਤੇ ਦਾ ਬਜਰੀ ਦਾ ਕੰਮ ਕਰ ਰਹੇ ਆ ਉਦੋਂ ਦੇ, ਇਹ ਦੁਕਾਨਦਾਰੀ ਆ ਇਹ। ਇਹਨਾਂ ਨੂੰ ਦੁਕਾਨਦਾਰੀ ਨੂੰ ਵੀ ਚੱਕ ਕੇ ਨਜ਼ਰਅੰਦਾਜ਼ ਕਰਕੇ ਇਹਨਾਂ ਨੇ ਚੱਕ ਕੇ ਇਹਨੂੰ ਕਮਰਸ਼ੀਅਲ ਚੋਂ ਕੱਢ ਕੇ ਇਹਨਾਂ ਨੂੰ ਦੂਜੀ ਚ ਪਾਤਾ ਆਪਣੀ ਚ, ਐਗਰੀਕਲਚਰ ਵਾਲੀ ਚ।
ਐਗਰੀਕਲਚਰ ਲੈਂਡ।
ਤੇ ਇਹ ਧੱਕਾ ਨਹੀਂ ਤਾਂ ਹੋਰ ਦੱਸੋ ਕੀ ਹੈ? ਇਹਦੇ ਚ ਤੁਸੀਂ ਆਪ ਦੱਸੋ ਵੀ ਹੁਣ ਇਹਦੇ ਚ ਆਪਾਂ ਕੀ ਕਰ ਸਕਦੇ ਹਾਂ? ਆਪਾਂ ਤਾਂ ਇੱਥੇ ਧਰਨੇ ਲਾ ਸਕਦੇ ਹਾਂ, ਧਰਨੇ ਲਾ ਕੇ ਮੰਗ ਰੱਖ ਸਕਦੇ ਹਾਂ। ਸਾਡੀ ਸ਼ੇਰੇ ਪੰਜਾਬ ਯੂਨੀਅਨ ਵੱਲੋਂ ਸਾਨੂੰ ਸੀਗਾ, ਇਹਨਾਂ ਨੇ ਆਪਣੇ ਤਾਂ ਹੀ ਕਰਿਆ ਤੇ ਆਪਾਂ ਚਲੋ ਇਹਨਾਂ ਦੇ ਨਾਲ ਹੈ। ਤੇ ਬਾਕੀ ਜਿਵੇਂ ਵੀ ਹੋਊਗਾ ਦੇਖਾਂਗੇ ਆਪਾਂ, ਜਿਵੇਂ ਵੀ ਇਹ ਜੇ ਤਾਂ ਕੋਈ ਆਪਾਂ ਨੂੰ ਨਿਆਂ ਮਿਲਦਾ ਤਾਂ ਠੀਕ ਹੈ, ਤੇ ਨਹੀਂ ਫਿਰ ਅਸੀਂ ਇੱਥੇ ਸੋਮਵਾਰ ਤੋਂ ਆਪਦਾ ਪੱਕਾ ਧਰਨਾ ਲਾਵਾਂਗੇ।
ਮੈਂ ਦਰਖਾਸਤਾਂ ਦਾ ਪੁਲੰਦਾ ਦੇਖ ਰਿਹਾ ਬਾਈ ਜੀ ਦੇ ਹੱਥ 'ਚ। ਤੁਸੀਂ ਇਸ ਤੋਂ ਪਹਿਲਾਂ ਜਿਹੜਾ ਤਮਾਮ ਜਿਹੜੇ ਅਧਿਕਾਰੀ ਨੇ, ਜਿੰਨੇ ਮਤਲਬ ਇਸ ਐਕਵਾਇਰਿੰਗ ਨੂੰ ਦੇਖ ਰਹੇ ਹੈ, ਉਹਨਾਂ ਤੱਕ ਤੁਸੀਂ ਪਹੁੰਚ ਕੀਤੀ, ਕੀ ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਸ਼ਾਸਨ ਦਾ ਜੀ, ਉਹ ਇੱਥੇ ਅਧਿਕਾਰੀ ਆਏ ਸੀ, ਉਹ ਕਹਿੰਦੇ ਵੀ ਸਾਡੇ ਹੱਥ ਚੋਂ ਗੇਮ ਇਹ ਨਿਕਲੀ ਵੀ ਹੈ, ਤੁਸੀਂ ਜਾ ਕੇ ਫਲਾਣੇ ਥਾਂ ਕੇਸ ਕਰੋ, ਉੱਥੇ ਕਰੋ, ਉਹ ਆਪੇ ਤੁਹਾਨੂੰ ਇਹਦਾ ਰੇਟ ਦੇਣਗੇ, ਜੋ ਵੀ ਇਹਦਾ ਰੇਟ ਬਣਦਾ।
ਪਰ ਇੱਕ ਦੁਕਾਨਾਂ ਨੂੰ ਜਿਹੜਾ ਉਹਨਾਂ ਨੂੰ ਐਗਰੀਕਲਚਰ ਲੈਂਡ 'ਚ ਕਿਵੇਂ ਪਾਇਆ ਜਾ ਸਕਦਾ?
ਵੇਖੋ ਤੁਸੀਂ, ਇਹ ਤਾਂ ਰੌਲਾ ਹੈ ਜੀ ਵੀ ਜਿਹੜੀ ਚੀਜ਼ ਬਣੀ ਵੀ ਆ, ਆਪਣੇ ਅੱਖਾਂ ਦੇ ਸਾਹਮਣੇ ਆ। ਜਿਹੜੇ ਇਹ ਕਸੂਰ ਹੈ ਜੀ ਇਹ ਮਹਿਕਮੇ ਦਾ, ਪਟਵਾਰੀ ਇੱਥੋਂ ਵਾਲਿਆਂ ਦਾ, ਜਿਨ੍ਹਾਂ ਨੇ ਇਹਦੀ ਉਦੋਂ ਕਰੀ ਆਪਣੀ ਆਪਣਾ ਕਰਕੇ ਗਏ ਆ ਗਰਦੌਰੀ ਕਰਕੇ।
ਸਲਾਹ
ਜਦੋਂ ਇਹਨਾਂ ਨੇ ਇਹ ਚੀਜ਼ ਨੂੰ ਗਰਦੌਰੀ ਕਰਕੇ ਪਾਇਆ, ਰੋਡ ਵਾਲਿਆਂ ਨੇ ਇਹਨੂੰ ਆਰਡਰ ਤਾਂ ਕਰਿਆ ਤਾਂ ਆਪਣੇ ਪਟਵਾਰੀਆਂ ਨੇ ਹੀ ਆ ਇਹ। ਕੋਈ ਵੀ ਪਟਵਾਰੀ ਸੀ, ਤਹਿਸੀਲਦਾਰ ਸੀ, ਬਹੁਤ ਪੈਂਦਾ ਜੀ।
ਕਿੰਨਾ ਕਿੰਨਾ ਮੁੱਲ ਦਾ ਫਰਕ ਪੈਂਦਾ ਹੈ ਜੇ ਇੱਕ ਦੁਕਾਨਦਾਰ ਨੂੰ?
ਘੱਟ ਤੋਂ ਘੱਟ ਜੀ 4 ਤੋਂ 5 ਲੱਖ ਰੁਪਏ ਦੀ ਮਰਲੇ ਦੀ ਜਗ੍ਹਾ ਹੈ ਅੱਜ ਦੇ ਟਾਈਮ ਨਾਲ।
80 ਮਰਲੇ ਜਗ੍ਹਾ ਹੈ।
80 ਮਰਲੇ ਜਗ੍ਹਾ ਤੇ ਬਾਕੀ 33,000 ਮਰਲੇ ਦੇ ਹਿਸਾਬ ਨਾਲ ਦੱਸੋ ਇਹਦਾ ਕੀ ਦੇ ਰਹੇ ਆ। ਫਿਰ ਉਹ ਪਿੱਛੇ ਘਰ ਹੈ ਜੀ, ਉਹਨਾਂ ਦਾ ਵੀ ਇਹੀ ਹਾਲ ਹੈ। ਉਹਦਾ ਘਰ ਬਣੇ ਹੋਏ ਆ ਕਿੰਨੇ ਕਿੰਨੇ ਚਿਰ ਦੇ, ਉਹ ਵੀ ਇਹਨਾਂ ਨੇ ਉਸੇ ਚ ਹੀ ਹਾਂਜੀ।
ਐਗਰੀਕਲਚਰ ਵਾਲੇ ਚ
ਉਹ ਗਰੀਬਾਂ ਦੇ ਘਰ ਆ।
ਗਰੀਬਾਂ ਦੇ ਘਰ ਆ ਵਿਚਾਰਿਆਂ ਦੇ, ਵਿਹੜੇ ਵਾਲਿਆਂ ਦੇ।
ਦੇ ਘਰ ਆ।
ਮਰਲਾ ਦੇ ਰਹੇ ਆ।
30,000 ਨੂੰ ਮਰਲਾ ਦੇ ਰਹੇ ਆ ਉਹ।
ਫਿਰ ਦੱਸੋ ਕੀ
ਕਿਉਂਕਿ ਐਗਰੀਕਲਚਰ ਲੈਂਡ ਜਿਹੜੀ ਕਲਟੀਵੇਟਡ ਲੈਂਡ ਮੰਨਿਆ ਜਾਂਦਾ ਹੈ ਜਿਹਨੂੰ, ਉਹਦਾ ਰੇਟ ਇੱਕ ਬਕਾਇਦਾ ਫਿਕਸ ਕੀਤਾ ਜਾਂਦਾ ਹੈ ਸਰਕਾਰ ਵੱਲੋਂ। ਜਿਹੜੀ ਐਕੁਜੀਸ਼ਨ ਪਾਲਿਸੀ ਹੈ, ਜਿਹੜੀ ਅਸੀਂ ਪਿੱਛੇ ਵੀ ਗੱਲ ਕੀਤੀ ਸੀ, 2014 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜਿਹੜੇ ਲੈਂਡ ਐਕਵਾਇਰਿੰਗ ਲਈ ਇੱਕ ਬਕਾਇਦਾ ਬਿੱਲ ਲੈ ਕੇ ਆਏ ਸੀ। ਇਹ ਜਿਹੜੀ ਐਗਰੀਕਲਚਰ ਲੈਂਡ ਹੈ, ਜਿਹੜੀ ਕਲਟੀਵੇਟਡ ਲੈਂਡ ਹੈ, ਜਿਹਦੇ ਵਿੱਚ ਫਸਲ ਉਗਾਉਂਦੇ ਹਾਂ ਅਸੀਂ, ਉਸ ਨਾਲੋਂ ਜਿਹੜੀ ਇੱਕ ਦੁਕਾਨ ਜਿਹੜੀ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ, ਮੇਰੇ ਖਿਆਲ ਦੇ ਵਿੱਚ ਇਹ ਬਹੁਤ ਵੱਡਾ ਇੱਕ ਇਹਦੇ ਵਿੱਚ ਵੀ ਕੀ ਕਾਰਨ ਹੈ, ਘਪਲਾ ਹੈ ਜਾਂ ਹੋਰ ਕੁਝ ਹੈ ਕਿ ਇੱਕ ਦੁਕਾਨਾਂ ਨੂੰ, ਮਕਾਨਾਂ ਨੂੰ, ਦੁਕਾਨ ਜਿਹੜੀ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ, ਇਹ ਜਿਹੜੇ ਰਿਹਾਇਸ਼ੀ ਮਕਾਨਾਂ ਦੇ ਵਿੱਚ ਆਉਂਦੇ ਹੈ, ਤੇ ਇਹਨਾਂ ਨੂੰ ਐਗਰੀਕਲਚਰ ਲੈਂਡ, ਕਲਟੀਵੇਸ਼ਨ ਲੈਂਡ ਦੇ ਬਰਾਬਰ ਰੱਖਣਾ, ਇਹਦੇ ਵਿੱਚ ਪਟਵਾਰੀ ਸਾਹਿਬ ਦੀ ਕੀ ਮਨਸ਼ਾ ਸੀ, ਕੀ ਉਹਨਾਂ ਨੂੰ ਇਹਦਾ ਫਾਇਦਾ ਹੋਇਆ? ਪਰ ਜਿਹੜੇ ਦੁਕਾਨਦਾਰ ਆ, ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋ ਗਿਆ। ਪਟਵਾਰੀ ਸਾਹਿਬ ਦਾ ਤਾਂ ਪਤਾ ਨਹੀਂ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ, ਪਰ ਇੱਥੇ ਜਿਹੜੇ ਮਕਾਨਾਂ ਵਾਲੇ ਆ, ਜਿਹੜੇ ਦੁਕਾਨਾਂ ਵਾਲੇ ਆ, ਉਹਨਾਂ ਦਾ ਵੱਡਾ ਨੁਕਸਾਨ ਹੋਇਆ, ਕਿਉਂਕਿ ਇੱਥੇ ਕਮਰਸ਼ੀਅਲ ਤੌਰ ਤੇ ਦੁਕਾਨਾਂ ਚੱਲ ਰਹੀਆਂ। ਜਵਾਹਰ ਸਿੰਘ ਵਾਲਾ ਚੌਂਕ ਇੱਕ ਪੂਰੀ ਬਕਾਇਦਾ ਮਾਰਕੀਟ ਹੈ, ਹੋਟਲ ਹੈ, ਦੁਕਾਨਾਂ ਨੇ ਔਰ ਪੈਟਰੋਲ ਪੰਪ ਇੱਥੇ ਬਿਲਕੁਲ ਨਜ਼ਦੀਕ ਆ ਜਾਂਦਾ ਹੈ ਔਰ ਇਹ ਇੱਕ ਬਕਾਇਦਾ ਮਾਰਕੀਟ ਹੈ, ਕਮਰਸ਼ੀਅਲ ਮਾਰਕੀਟ ਕਹਿ ਸਕਦੇ ਹਾਂ। ਕਮਰਸ਼ੀਅਲ ਮਾਰਕੀਟ ਦਾ ਰੇਟ ਇੱਕ ਐਗਰੀਕਲਚਰ ਲੈਂਡ ਦੇ ਬਰਾਬਰ ਕਿਵੇਂ ਹੋ ਸਕਦਾ? ਆਤਮਾ ਸਿੰਘ ਜੀ ਧੂਰਕੋਟ ਹੈ। ਪ੍ਰਧਾਨ ਸਾਹਿਬ, ਮੈਂ ਜਿਵੇਂ ਪਹਿਲਾਂ ਕਿਹਾ ਵੀ ਇਹਦੇ 'ਚ ਪਟਵਾਰੀ ਸਾਹਿਬ ਦਾ ਕੀ ਫਾਇਦਾ ਹੋਇਆ? ਇਹਨਾਂ ਦਾ ਤਾਂ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਨੂੰ ਕੀ ਮਿਲਿਆ ਜੀ ਇਹ ਕਲਟੀਵੇਟਰ ਲੈਂਡ ਨੂੰ, ਲੈਂਡ ਦੇ ਬਰਾਬਰ ਜਿਹੜਾ ਕਮਰਸ਼ੀਅਲ ਨੂੰ ਇਹਨਾਂ ਨੇ ਕਰਤਾ?
ਪਹਿਲਾਂ ਤਾਂ ਪ੍ਰਦੀਪ ਤੇਰਾ ਧੰਨਵਾਦ, ਜਿਹੜੀ ਸਾਡੀ ਇੱਥੋਂ ਦੀ ਥੋੜ੍ਹੀ ਥੋੜ੍ਹੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆ। ਪਹਿਲਾਂ ਤਾਂ ਇਹ ਆਪਣੇ ਕਹਿਣਾ ਕਿਸਾਨ ਯੂਨੀਅਨ ਦੇ ਮੈਂਬਰ ਆ ਤੇ ਇਹਦਾ ਭਰਾ ਆਪਣਾ ਇਕਾਈ ਪ੍ਰਧਾਨ ਆ ਇੱਥੋਂ ਦਾ, ਪੱਤੋ ਦਾ।
ਜੀ।
ਇਹਨਾਂ ਨੇ ਪਹਿਲਾਂ ਹੀ ਨਹੀਂ ਗੱਲ ਕੀਤੀ ਸਾਡੇ ਕੋਲ। ਇਹ ਕਮਰਸ਼ੀਅਲ 19 ਦੀ ਹੋਈ ਵੀ ਆ, 2019 ਤੋਂ ਇਹ ਪਲਾਟ ਲਏ ਹੋਏ ਆ। ਉਦੋਂ ਦੀਆਂ ਦੁਕਾਨਾਂ ਪਈਆਂ
ਬਕਾਇਦਾ ਇਹ ਜਾਣੀ ਕਮਰਸ਼ੀਅਲ ਦੇ ਵਿੱਚ ਆਈ ਹੋਈ ਸੀਗੀ, ਉਹਨੂੰ ਕਮਰਸ਼ੀਅਲ ਚੋਂ ਕੱਢ ਕੇ ਐਗਰੀਕਲਚਰ ਲੈਂਡ 'ਚ ਕੀਤਾ ਗਿਆ।
ਆਈ ਹੋਈ ਸੀ।
ਮੀਟਰ ਲੱਗਿਆ ਵਾ, ਵਾਟਰ ਵਰਕਸ ਦਾ ਵੈਲਾ ਲੱਗੀ ਵੀ ਆ, ਬਕਾਇਦਾ ਟੂਟੀ ਲੱਗੀ ਵੀ ਆ, ਦੁਕਾਨਾਂ ਪਈਆਂ ਹੋਈਆਂ, ਸ਼ੈੱਡ ਪਿਆ ਵਾ, ਸਾਰਾ ਬਗਲ ਵੱਜਿਆ ਵਾ।
ਹੂੰ ਹੂੰ ਹੂੰ
ਇਹ 21 ਤੋਂ ਲੱਗਿਆ ਵਾ ਸਾਰਾ ਵਿੱਚ।
ਹੂੰ
ਇਹ ਪਟਵਾਰੀ ਦੀ ਅਣਗਹਿਲੀ ਦੇ ਕਾਰਨ ਬੈਠੇ ਉੱਥੇ ਕੋਈ ਰਿਪੋਰਟ ਨਹੀਂ ਦਿੰਦੇ, ਉੱਥੋਂ ਹੀ ਬਣਾ ਕੇ ਘੱਲ ਦਿੰਦੇ ਆ।
ਹੂੰ
ਲਿਖਤੀ ਰੂਪ ਚ ਪਟਵਾਰੀ ਨੇ ਬਾਅਦ ਚ ਸਾਨੂੰ ਦਿੱਤਾ ਵੀ ਇਹ ਕਮਰਸ਼ੀਅਲ ਆ।
ਹੂੰ ਹੂੰ
ਉਹ ਨਹੀਂ ਉੱਥੇ ਜਿਹੜੀ ਰਿਪੋਰਟ ਬਣਾ ਕੇ ਦਿੱਤੀ ਹੈ ਕੱਲੀ ਕੱਲੀ 21 ਤੋਂ 22 ਤੋਂ ਲੈ ਕੇ ਸਾਰੀਆਂ ਆਪਣੇ ਕੋਲੇ ਨਕਲਾਂ।
ਹੂੰ
ਅੱਜ ਤਹਿਸੀਲਦਾਰ ਸਾਹਿਬ ਆਏ ਸੀ, ਮੈਡਮ ਆ।
ਨਹੀਂ, ਪਟਵਾਰੀ ਸਾਹਿਬ ਨੇ ਇੱਕ ਕਮਰਸ਼ੀਅਲ ਦੀ ਜਿਹੜੀ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਦੇ ਦਿੱਤਾ, ਪਰ ਰਿਪੋਰਟ ਦੇ ਵਿੱਚ ਉਹਨੇ ਜਿਹੜੀ ਭੇਜੀ ਹੈ ਰਿਪੋਰਟ ਉਹਦੇ ਵਿੱਚ ਨਹੀਂ ਹੈ।
ਦੇਤਾ ਇਹਨਾਂ ਨੂੰ, ਜਿਹੜੀ ਬਣਾ ਕੇ ਘੱਲੀ ਆ ਰੋਡ ਨੂੰ, ਉਹ ਚ ਸਪੈਦ ਐਗਰੀਕਲਚਰ ਕਹਿੰਦਾ ਫਸਲ ਹੋ ਰਹੀ ਹੈ।
ਮਤਲਬ ਇਹ ਸਿੱਧਾ ਸਿੱਧਾ ਜਾਣੀ ਲੋਕਾਂ ਨੂੰ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ।
ਉਦੋਂ ਪਟਵਾਰੀ ਦੀ ਬਦਲੀ ਹੋ ਗਈ, ਚਾਰ ਪਟਵਾਰੀਆਂ ਦੀ ਬਦਲੀ ਹੋ ਗਈ ਇਹ ਕਹਿੰਦੇ।
ਹੂੰ ਹੂੰ
ਹੁਣ ਪਟਵਾਰੀ ਹੋਰ ਆਏ ਵੇ ਆ। ਉਹ ਕਹਿੰਦਾ ਹੁਣ ਇਹਨਾਂ ਦੇ ਸਾਹਮਣੇ ਹੋਈ ਆ ਸਾਡੀ, ਤੁਸੀਂ ਲੇਟ ਹੋ ਗਏ। ਉਹ ਕਹਿੰਦਾ ਕਮਰਸ਼ੀਅਲ ਤਾਂ ਦਿਸੀ ਜਾਂਦੀ ਆ, ਦਿਸੀ ਜਾਣ ਦੇ ਬਾਵਜੂਦ ਵੀ
ਜੇ ਕਮਰਸ਼ੀਅਲ ਦਿਸੀ ਜਾਂਦੀ ਹੈ ਵੀ ਤੁਹਾਡੀ ਰਿਪੋਰਟ ਦੇ ਵਿੱਚ ਉਹ ਫਿਰ ਐਗਰੀਕਲਚਰ ਲੈਂਡ 'ਚ ਕਿਵੇਂ ਚਲੀ ਗਈ?
ਉਹੀ ਤਾਂ ਹੈਗਾ, ਅੰਨੇ ਅੰਨੇ ਬਣਾ ਰਹੇ ਆਪਾਂ ਨੂੰ।
ਹਾਂ,
ਕਿਸਾਨ ਦੇ ਪੁੱਤ ਆ, ਇਹਨਾਂ ਕੋਲੇ ਇਹੀ ਧੰਦਾ, ਜ਼ਮੀਨ ਵੀ ਥੋੜੀ ਆ ਤੇ ਕੀ ਕਰਨਗੇ ਆਪਦੇ ਜਵਾਕਾਂ ਦੀ ਰੋਟੀ ਕੱਢ ਕੇ ਉੱਧਰ ਲਾਉਂਦੇ ਆ।
ਮੈਂ ਇੱਕ ਜਾਣਨਾ ਚਾਹੂੰਗਾ ਵੀ ਜਿਹੜੇ ਪਟਵਾਰੀ ਸਾਹਿਬ ਦੇ ਵੇਲੇ ਇਹ ਸ਼ਿਫਟ ਕੀਤੀ ਗਈ ਹੈ, ਇਹ ਜਿਹੜੀ ਰਿਪੋਰਟ ਭੇਜੀ ਗਈ ਹੈ, ਕਿ ਉਹਨਾਂ ਦਾ ਨਾਮ ਕੀ ਹੈ ਕੋਈ?
ਉਦੋਂ ਪਟਵਾਰੀ ਨਾਲ
ਪਹਿਲਾਂ ਵਾਲੇ ਪਟਵਾਰੀ ਕੌਣ ਸੀ ਉਦੋਂ? ਜਿਹੜੇ ਪਟਵਾਰੀ ਕਰਕੇ ਗਏ ਆ ਇਹਨੂੰ?
ਅੱਛਾ, ਹਾਂ।
ਮੈਡਮ ਸੀਗੇ ਕੋਈ। ਹਾਂ, ਤੇ ਉਹਨਾਂ ਨੇ ਤਾਂ ਉੱਥੇ ਮੌਕੇ ਤੇ ਦੇਖੇ ਨਹੀਂ।
ਸੋ ਅਸੀਂ ਕੋਸ਼ਿਸ਼ ਕਰਾਂਗੇ ਦਰਸ਼ਕੋ ਉਹਨਾਂ ਦਾ ਨੰਬਰ ਲੱਭ ਕੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕਿ ਕਿਸ ਢੰਗ।
ਚਾਰ ਪਟਵਾਰੀ ਬਦਲ ਗਏ ਇਹ ਤੋਂ ਬਾਅਦ।
ਹਾਂ ਚਲੋ ਮੌਕੇ ਦਾ
ਚਲੋ ਅਸੀਂ
ਹਾਂ, ਜਿਹੜੇ ਮੌਕੇ ਦੇ ਪਟਵਾਰੀ
ਜੋ ਵੀ ਸੀ।
ਸਾਡੇ ਕਹਿਣ ਦਾ ਭਾਵ ਉਸ ਤੋਂ ਬਾਅਦ ਵੀ ਜਿਹੜੇ ਚਲੋ ਪਟਵਾਰੀ ਆਏ ਆ, ਕਿਸੇ ਨੇ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ, ਪਰ ਆ ਜਿਹੜੀ ਇਹਨੂੰ ਇੱਕ ਗਲਤੀ ਨਹੀਂ ਕਹਿ ਸਕਦੇ, ਇਹ ਬਲੰਡਰ ਹੈ, ਬਹੁਤ ਵੱਡੀ ਗਲਤੀ ਹੈ ਔਰ ਹੋ ਸਕਦਾ ਵੀ ਇਹ ਜਾਣਬੁੱਝ ਕੇ ਕੀਤੀ ਗਈ ਹੈ ਜਾਂ ਇਹਨੂੰ ਕਲੈਰੀਕਲ ਮਿਸਟੇਕ ਤਾਂ ਕਹਿ ਨਹੀਂ ਸਕਦੇ, ਜਦੋਂ ਖੁਦ ਕਹਿ ਰਹੇ ਆ ਕਿ ਸਾਹਮਣੇ ਅੱਖਾਂ ਦੇ ਦਿਖ ਰਹੀ ਹੈ ਕਿ ਕਮਰਸ਼ੀਅਲ ਲੈਂਡ ਹੈ।
ਆ, ਜਿਹੜਾ ਹੁਣ ਮੌਕੇ ਦਾ ਪਟਵਾਰੀ ਸੀ।
ਪਰ ਭਾਈ ਇਹ
ਜੇ ਕਿ ਨਾ ਇਹ ਕਿਸੇ ਤਕੜੇ ਦੀ ਹੁੰਦੀ ਜਾਇਦਾਦ ਜਾਂ ਕਿਸੇ ਬਾਣੀਏ ਭਾਈਚਾਰੇ ਦੀ ਹੁੰਦੀ, ਇਹ ਆਪਣੇ ਅਨਪੜ੍ਹ ਜ਼ਿਮੀਂਦਾਰ ਪਰਿਵਾਰ ਆ।
ਨਹੀਂ ਪਤਾ ਲੱਗਦਾ।
ਇਹ ਕਹਿਣਾ ਕੱਲਾ ਖੇਤੀਬਾੜੀ ਕਰਨ ਵਾਲਾ, ਪਸ਼ੂ ਰੱਖੇ ਵੇ ਆ, ਇਹਨਾਂ ਨੂੰ ਇਹ ਨੌਲੇਜ ਹੀ ਨਹੀਂ ਸੀ। ਇਹਨਾਂ ਨੂੰ ਕਹਿੰਦਾ ਤਿੰਨ ਵਾਰੀ ਮੂਰਖ ਬਣਾਇਆ ਗਿਆ। ਤੈਨੂੰ ਤਿੰਨ ਵਾਰੀ ਪੇਮੈਂਟ ਆਊਗੀ, ਤਿੰਨ ਵਾਰੀ ਦੁੱਗਣੀ ਕਰਕੇ ਦਵਾਂਗੇ। ਇੱਕ ਵਾਰੀ 4 ਲੱਖ ਰੁਪਈਆ ਪਾਤਾ ਤੇ ਉਹਨਾਂ ਨੂੰ ਕਹਿੰਦੇ ਤੁਸੀਂ ਕਢਾ ਲਓ, ਤੁਹਾਨੂੰ ਤਿੰਨ ਵਾਰੀ ਪੇਮੈਂਟ ਆਊਗੀ। ਇਹਦਾ ਸਾਰੇ ਦਾ ਹੀ 25 ਲੱਖ ਰੁਪਈਆ ਅੱਧੇ ਕਿੱਲੇ ਦਾ ਕੀਤਾ ਇਹਨਾਂ ਨੇ।
ਜੀ।
ਦੇਖ ਲਓ, ਇਹਨਾਂ ਦੇ ਪਰਿਵਾਰ ਕਿੰਨਾ, 2.5 ਕਿੱਲੇ 3 ਕਿੱਲੇ ਜ਼ਮੀਨ ਦੇ ਇਹਨਾਂ ਕੋਲੇ। ਕੀ ਕਰੂਗਾ ਪਰਿਵਾਰ? ਸਰਕਾਰਾਂ ਪਹਿਲਾਂ ਹੀ ਧੱਕਾ ਕਰਦੀਆਂ ਆ ਰਹੀਆਂ ਤੇ ਹੁਣ ਵੀ ਸਰੇਆਮ ਧੱਕਾ ਇਹ।
ਆਹ ਤਾਂ ਬਹੁਤ ਵੱਡਾ ਇੱਕ ਸਵਾਲ ਖੜਾ ਹੁੰਦਾ ਸਾਡੀ ਅਫਸਰਸ਼ਾਹੀ ਦੇ ਉੱਤੇ, ਬਿਊਰੋਕ੍ਰੇਸੀ ਦੇ ਉੱਤੇ। ਕਿਸੇ ਅਫਸਰ ਨੇ ਨਹੀਂ ਇਹ ਚੀਜ਼ ਦੇਖੀ ਕਿ ਕੋਈ ਦੁਕਾਨਾਂ ਜਿਹੜੀਆਂ ਇੱਕ ਚੌਂਕ ਦੇ ਵਿੱਚ ਮਾਰਕੀਟ ਚੱਲ ਰਹੀ ਆ, ਉਹ ਐਗਰੀਕਲਚਰ ਲੈਂਡ ਦੇ ਵਿੱਚ ਕਿੱਦਾਂ ਆ ਸਕਦੀ ਹੈ?
ਸਾਨੂੰ ਆਹ ਮਾਰਕੀਟ ਜਿਹੜੇ ਸਾਡੇ ਘਰ ਹੈ ਆਉਂਦੇ ਆ ਵਿੱਚ, ਸਾਨੂੰ ਤਾਂ ਜਦੋਂ ਪਹਿਲਾਂ ਆਏ ਆ ਦੇਖਿਆ ਇਹਨਾਂ ਨੇ ਆ ਕੇ, ਸਾਨੂੰ ਕਹਿੰਦੇ ਤੁਹਾਡੇ ਤਾਂ ਇਹ ਥਾਂ ਹੀ ਹੈ ਨਹੀਂ। 50-50 ਸਾਲ ਹੋ ਗਏ ਸਾਡੇ ਬਜ਼ੁਰਗਾਂ ਨੂੰ ਬੈਠਿਆਂ ਨੂੰ।
ਆ ਜਿਹੜੇ ਪਿੱਛੇ ਘਰ ਦਿਖਾਈ ਦੇ ਰਹੇ ਆ, ਘਰਾਂ ਦੀ ਗੱਲ।
ਜਿੰਨੇ ਲਾਈਨ 'ਚ ਘਰ ਆ ਰਹੇ ਆ ਸਾਡੇ ਨੇ, ਤੇ ਸਾਨੂੰ ਤਾਂ ਕਹਿੰਦੇ ਤੁਹਾਡਾ ਥਾਂ ਹੀ ਹੈ ਨਹੀਂ, ਰਜਿਸਟਰੀਆਂ ਸਾਡੇ ਕੋਲ ਹੈ।
ਤੁਹਾਡੇ ਕੋਲ ਰਜਿਸਟਰੀਆਂ ਬਕਾਇਦਾ?
ਰਜਿਸਟਰੀਆਂ ਹੈਗੀਆਂ ਬਕਾਇਦਾ ਜੀ।
ਅੱਛਾ, ਫੇਰ ਵੀ ਕਹਿੰਦੇ?
ਫੇਰ ਵੀ ਕਹਿੰਦੇ ਤੁਸੀਂ ਤਾਂ ਸ਼ਾਮਲਾਟ 'ਚ ਬੈਠੇ ਆ। ਉਹ ਬੰਦੇ ਵੀ ਬੈਠੇ ਆ ਜਿਨ੍ਹਾਂ ਕੋਲੋਂ ਅਸੀਂ ਜਗ੍ਹਾ ਖਰੀਦੀ ਆ, ਇਹ ਸਾਡੇ ਬਜ਼ੁਰਗਾਂ ਨੇ ਖਰੀਦੀ ਆ ਜਗ੍ਹਾ। ਸਾਨੂੰ ਵੀ ਇਹ ਦੇਖੋ ਜੀ, 50-50 ਸਾਲ ਹੋ ਗਏ ਬੈਠਿਆਂ ਨੂੰ, 50 ਸਾਲ ਦਾ ਤਾਂ ਮੈਂ ਹੋ ਚੁੱਕਿਆ। ਮੇਰੇ ਜਨਮ ਤੋਂ ਵੀ ਪਹਿਲਾਂ ਦੀਆਂ ਇਹ ਜਗ੍ਹਾ ਲਈਆਂ ਹੋਈਆਂ ਸਾਡੇ ਬਜ਼ੁਰਗਾਂ ਦੀਆਂ।
ਬਿਲਕੁਲ, ਇਹ ਦੇਖਣਾ ਹੋਵੇਗਾ, ਸਾਡੀਆਂ ਸਰਕਾਰਾਂ ਨੂੰ ਚਾਹੀਦਾ ਹੈ। ਮਾਨ ਸਾਹਿਬ, ਤੁਹਾਡੀ ਸਿਹਤ ਜ਼ਰੂਰ ਠੀਕ ਹੋ ਗਈ ਹੈ, ਤੁਸੀਂ ਤੰਦਰੁਸਤ ਹੋ ਗਏ ਹੋ, ਪਰ ਪੰਜਾਬ ਬਿਮਾਰ ਹੈ। ਤੁਸੀਂ ਪੰਜਾਬ ਵੱਲ ਇੱਕ ਨਿਗਾਹ ਮਾਰ ਕੇ ਦੇਖੋ ਕਿਵੇਂ ਲੈਂਡ ਐਕਵਾਇਰਿੰਗ ਦੇ ਨਾਂ ਤੇ ਲੋਕਾਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ। ਇੱਕ ਜਿਹੜਾ ਦੁਕਾਨਦਾਰ ਹੈ, ਜਿਹੜਾ ਦੁਕਾਨ ਦਾ ਮਾਲਕ ਹੈ, ਕਮਰਸ਼ੀਅਲ ਲੈਂਡ ਦੇ ਵਿੱਚ ਆਉਂਦੀ ਹੈ ਉਹਦੀ ਦੁਕਾਨ, ਉਹਨੂੰ ਐਗਰੀਕਲਚਰ ਲੈਂਡ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਔਰ ਜਿਹੜੇ ਮਕਾਨਾਂ ਦੇ ਮਾਲਕ ਰਜਿਸਟਰੀ ਹੋਲਡਰ ਹੈ, ਉਹਨਾਂ ਨੂੰ ਕਹਿੰਦੇ ਕਿ ਇਹ ਤਾਂ ਤੁਹਾਡੇ ਨਾਮ ਹੀ ਨਹੀਂ। ਇਸ ਤੋਂ ਇਲਾਵਾ ਅੱਜ ਜਿਹੜੀ ਪੰਜਾਬ ਦੇ ਲਈ ਖਤਰੇ ਦੀ ਘੰਟੀ, ਜਿਹੜੀ ਅੱਜ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਔਰ ਉਹ ਅਸਲੀ ਸਥਿਤੀ ਜਿਹੜੀ ਇਹ ਤੋਂ ਬਾਅਦ ਵਿਗੜਨੀ ਹੈ, ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਇਹ ਲੋਕਾਂ ਦੀ ਫਰਿਆਦ ਸੁਣੋ। ਇਹਨਾਂ ਨੇ ਬੜੀ ਉਮੀਦ ਦੇ ਨਾਲ 92 ਐਮਐਲਏ ਚੁਣ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ। ਸੋ ਇਹਨਾਂ ਦੀ ਆਵਾਜ਼ ਸੁਣੋ ਤੇ ਕਿਤੇ ਇਹ ਨਾ ਹੋਵੇ ਕਿ ਜਿਹੜੀ ਅਨਾਰਕੀ ਨੇਪਾਲ ਦੇ ਵਿੱਚ ਬਣੀ ਹੋਈ ਹੈ ਸਥਿਤੀ, ਕਿਤੇ ਉਹ ਕਿਸੇ ਦਿਨ ਇਹੀ ਲੋਕ, ਜਦੋਂ ਲੋਕਾਂ ਦਾ ਕਹਿੰਦੇ ਜਵਾਲਾਮੁਖੀ ਫਟ ਪੈਂਦਾ ਨਾ, ਜਦੋਂ ਆਪੇ ਤੋਂ ਬਾਹਰ, ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਹੱਦ, ਤਾਂ ਇਹੀ ਹਾਲਾਤ ਹੈ। ਇੱਕ ਉਦਾਹਰਨ ਹੈ। ਮੈਂ ਪੂਰੀ ਇਲੀਟ ਜਿਹੜੀ ਸਾਡੀ ਇਲੀਟ ਕਲਾਸ ਹੈ, ਜਿਹੜੀ ਪੋਲੀਟੀਕਲ ਕਲਾਸ ਹੈ, ਜਿਹਦੇ ਵਿੱਚ ਭਾਵੇਂ ਉਹ ਸੱਤਾਧਾਰੀ ਸਰਕਾਰਾਂ ਨੇ, ਭਾਵੇਂ ਵਿਰੋਧੀ ਧਿਰ ਹੈ, ਪੂਰੀ ਪੋਲੀਟੀਕਲ ਐਲੀਟ ਕਲਾਸ ਨੂੰ ਇਹ ਇੱਕ ਮੈਸੇਜ ਹੈ ਕਿ ਸੰਭਲ ਜਾਓ, ਸੁਧਰ ਜਾਓ, ਕਿਉਂਕਿ ਜਦੋਂ ਫਿਰ ਲੋਕ ਉੱਠਦੇ ਆ ਨਾ, ਲੋਕਾਂ ਦੇ ਜਿਹੜੇ ਉਹ ਗੁੱਸੇ ਦੇ ਜਿਹੜੇ ਦਰਿਆ ਨੇ, ਉਹਨਾਂ ਨੂੰ ਬੰਨ੍ਹ ਨਹੀਂ ਫਿਰ ਲੱਗਣੇ। ਫਿਰ ਇਹ ਨੇਪਾਲ ਵਾਲੇ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਭੱਜੇ, ਹਾਲਾਤ ਇਹੋ ਜਿਹੇ ਨਾ ਬਣਨ। ਸੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੋ, ਆਹ ਲੋਕਾਂ ਦੀ ਫਰਿਆਦ ਸੁਣੋ। ਆਹ ਜਿਹੜੀਆਂ ਦਰਖਾਸਤਾਂ ਦੇ ਥੱਬੇ ਲੈ ਕੇ ਅੱਜ ਮੀਡੀਆ ਜ਼ਰੀਏ ਤੁਹਾਡੇ ਰੂਬਰੂ ਹੋ ਰਹੇ ਆ। ਇਹ ਨਹੀਂ ਹੈ ਕਿ ਇਹਨਾਂ ਨੇ ਪ੍ਰਸ਼ਾਸਨ ਤੱਕ ਪਹੁੰਚ ਨਹੀਂ ਕੀਤੀ। ਪ੍ਰਸ਼ਾਸਨ ਤੱਕ, ਸਰਕਾਰੇ ਦਰਬਾਰੇ ਇਹਨਾਂ ਨੇ ਆਪਣੀਆਂ ਜੁੱਤੀਆਂ ਘਸਾਈਆਂ, ਉੱਥੇ ਕੋਈ ਸੁਣਵਾਈ ਨਹੀਂ ਹੋਈ, ਤਾਂ ਫਿਰ ਇਹਨਾਂ ਨੇ ਬਿਲਕੁਲ ਇਹਨਾਂ ਨੇ ਜਿਹੜਾ ਅਖੀਰ ਨੂੰ ਇਹ ਰਾਹ ਚੁਣਿਆ ਹੈ ਕਿ ਅੱਜ ਕਿਸਾਨ ਜਥੇਬੰਦੀ ਇਹਨਾਂ ਦੇ ਨਾਲ ਆ ਕੇ ਖੜੀ ਹੈ, ਧਰਨਾ ਲਗਾਉਣਾ ਪਿਆ ਹੈ, ਮੀਡੀਆ ਨੂੰ ਸੱਦਣਾ ਪਿਆ ਹੈ ਤੇ ਆਪਣੀ ਗੱਲ ਜਿਹੜੀ ਰੱਖਣ ਲਈ। ਸ਼ਾਇਦ ਇਹ ਵੀ ਹਜੇ ਇੱਥੋਂ ਤੱਕ ਵੀ ਜਿਹੜਾ ਕੰਮ ਬਣ ਜੇ ਤਾਂ ਠੀਕ ਹੈ, ਪਰ ਅਦਰਵਾਈਜ਼ ਜਿਹੜਾ ਹਾਲਾਤ ਬਹੁਤੇ ਬਿਹਤਰ ਨਜ਼ਰ ਨਹੀਂ ਆ ਰਹੇ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਸੁਣਵਾਈ ਹੈ ਜਿਹੜੀ ਜਲਦੀ ਹੋਵੇਗੀ।
ਪ੍ਰਦੀਪ, ਸੋਮਵਾਰ ਤੱਕ ਆ ਆਪਣਾ ਤਹਿਸੀਲਦਾਰ ਲੈ ਕੇ ਗਿਆ।
ਸੋਮਵਾਰ ਤੱਕ ਦਾ ਸਮਾਂ ਲਿਆ ਹੈ।
ਟਾਈਮ ਲੈ ਕੇ ਗਏ ਆ। ਸੋਮਵਾਰ ਤੋਂ ਬਾਅਦ ਦਿਨ ਰਾਤ ਦਾ ਧਰਨਾ ਆਪਾਂ ਜਾਰੀ ਕਰਾਂਗੇ ਨਾ ਇਹ
ਜੇਕਰ ਸੋਮਵਾਰ ਤੱਕ ਮਤਲਬ ਕੋਈ ਰਿਜ਼ਲਟ ਨਹੀਂ ਕੱਢਦੇ ਇਹਨੂੰ।
ਮੈਡਮ ਨੇ, ਤਹਿਸੀਲਦਾਰ ਨੇ ਤਾਂ ਲਿਆ 15-20 ਦਿਨ ਦਾ ਟਾਈਮ। ਕੱਲ ਸੋਮਵਾਰ ਨੂੰ ਆਪਾਂ ਨੂੰ ਹਾਂ।
15 ਦਿਨ ਦਾ ਕਹਿ ਕੇ ਜੀ।
15 ਦਿਨ ਦਾ।
ਹਾਂ, 15 ਦਿਨ ਦਾ ਟਾਈਮ ਲਿਆ। ਸੋਮਵਾਰ ਨੂੰ ਅਸੀਂ ਸੂਬਾ ਪ੍ਰਧਾਨ ਨਾਲ ਗੱਲ ਹੋਈ ਹੈ। ਸੋਮਵਾਰ ਨੂੰ 101% ਸਰਦਾਰ ਗੁਰਿੰਦਰ ਸਿੰਘ ਭੰਗੂ ਜੀ ਇੱਥੇ ਪਹੁੰਚਣਗੇ, ਜੋ ਵੀ ਡਿਸੀਜਨ ਲੈਣਗੇ ਅਸੀਂ ਉਹਨਾਂ ਨਾਲ ਆ।
ਜੀ।
ਅਸੀਂ ਪਰਿਵਾਰ ਦੇ ਨਾਲ ਖੜੇ ਆ, ਠੋਕ ਕੇ ਖੜੇ ਆ, ਕੋਈ ਝਿਜਕ ਨਹੀਂ।
ਜੀ।
ਸ਼ੇਰ ਏ ਪੰਜਾਬ ਕਿਸਾਨ ਯੂਨੀਅਨ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਹੋਣ ਦੇ ਨਾਤੇ ਪਰਿਵਾਰ ਦੇ ਨਾਲ ਮਰਦੇ ਸਾਹ ਤੱਕ ਇਹਨਾਂ ਨਾਲ ਖੜੇ ਆ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰਧਾਨ ਸਾਹਿਬ। ਔਰ ਪ੍ਰਧਾਨ ਸਾਹਿਬ ਦਾ ਕਹਿਣਾ ਹੈ ਕਿ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਸ਼ੇਰ ਏ ਪੰਜਾਬ ਕਿਸਾਨ ਜਥੇਬੰਦੀ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।